ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ। ਐਸਆਈ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ। ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ਐਸਆਈ ਹੀਟਰ ਸੇਕਣ ਡਿਆ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡਰ ਆ। ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਵੇਖਿਆ ਤੁਸੀਂ ਜਾ ਕੇ?
ਸਰ, ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ਐਸਆਈ ਸੀ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ।
ਤੁਹਾਨੂੰ ਕਿਹੜੇ ਹਸਪਤਾਲ ਦਾ ਫੋਨ ਆਏਗਾ?
ਐਸਐਚਓ ਦਰੰਗਾ ਬਨਾਰਸ।
ਅੱਛਾ। ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ਐਸਆਈ ਹੀਟਰ ਸੇਕਣ ਡਿਆ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ।
ਹੂੰ।
ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਉਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸਐਚਓ ਨੂੰ।
ਫਿਰ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਵਜੇ ਪੁਲਿਸ ਇੱਥੇ ਆ ਗਈ?
ਪੰਜ ਸੱਤ ਮਿੰਟ ਤੋਂ ਬਾਅਦ ਐਸਐਚਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰਾਂ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੇ ਸੁਣੀ।
ਉਹਨਾਂ ਪਤਾ ਨਹੀਂ ਲੱਗਦਾ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ। ਐਸਆਈ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ। ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ਐਸਆਈ ਹੀਟਰ ਸੇਕਣ ਡਿਆ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡਰ ਆ। ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਵੇਖਿਆ ਤੁਸੀਂ ਜਾ ਕੇ?
ਸਰ, ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ਐਸਆਈ ਸੀ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ।
ਤੁਹਾਨੂੰ ਕਿਹੜੇ ਹਸਪਤਾਲ ਦਾ ਫੋਨ ਆਏਗਾ?
ਐਸਐਚਓ ਦਰੰਗਾ ਬਨਾਰਸ।
ਹੂੰ। ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ।
ਹੂੰ।
ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਉਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸਐਚਓ ਨੂੰ।
ਫਿਰ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਕੁ ਵਜੇ ਪੁਲਿਸ ਇੱਥੇ ਆ ਗਈ ਜੀ?
ਪੰਜ ਸੱਤ ਮਿੰਟ ਤੋਂ ਬਾਅਦ ਐਸਐਚਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰਾਂ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੂੰ।
ਮੈਨੂੰ ਪਤਾ ਨਹੀਂ ਲੱਗਦਾ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ। ਤੇ ਐਸਆਈ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆਹ ਸਾਹਮਣੇ ਸੇਕਣ ਦੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ। ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਆ। ਸੱਜੀ ਸਾਈਡ ਤੇ ਕੰਨ 'ਚ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਵੇਖਿਆ ਤੁਸੀਂ ਜਾ ਕੇ?
ਸਰ ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ASI ਸੀ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆਹ ਸਾਹਮਣੇ ਸੇਕਣ ਦੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ।
ਤੁਹਾਨੂੰ ਕਿਹੜੇ ਹਸਪਤਾਲ ਦਾ ਫੋਨ ਆਏਗਾ?
ਐਸਐਚਓ ਦਰੰਗਾ ਬਨਾਰਸ।
ਅੱਛਾ। ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ।
ਹੂੰ।
ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਉਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸਐਚਓ ਨੂੰ।
ਫਿਰ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਕੁ ਵਜੇ ਪੁਲਿਸ ਇੱਥੇ ਆ ਗਈ ਜੀ?
ਪੰਜ ਸੱਤ ਮਿੰਟ ਤੋਂ ਬਾਅਦ ਐਸਐਚਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰਾਂ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੂੰ।
ਮੈਨੂੰ ਪਤਾ ਨਹੀਂ ਲੱਗਦਾ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ। ਤੇ ਐਸਆਈ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆਹ ਸਾਹਮਣੇ ਸੇਕਣ ਦੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ।
ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਆ। ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਦੇਖਿਆ ਤੁਸੀਂ ਜਾ ਕੇ?
ਸਰ, ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ASI ਸੀ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ।
ਤੁਹਾਨੂੰ ਕਿਹੜੇ ਹਸਪਤਾਲ ਦਾ ਫੋਨ ਆਏਗਾ?
ਐਸਐਚਓ ਦਰੰਗਾ ਬਨਾਰਸ।
ਅੱਛਾ। ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ। ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਉਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸਐਚਓ ਨੂੰ।
ਤੇ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਵਜੇ ਪੁਲਿਸ ਇੱਥੇ ਆ ਗਈ ਜੀ?
ਪੰਜ ਸੱਤ ਮਿੰਟ ਤੋਂ ਬਾਅਦ ਐਸਐਚਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੂੰ।
ਉਹਨਾਂ ਪਤਾ ਨਹੀਂ ਲੱਗਦਾ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ। ASI ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ। ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਆ। ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਦੇਖਿਆ ਤੁਸੀਂ ਜਾ ਕੇ?
ਸਰ, ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ASI ਸੀ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ।
ਤੁਹਾਨੂੰ ਕਿਹੜੇ ਹਸਪਤਾਲ ਦਾ ਫੋਨ ਆਏਗਾ?
ਐਸਐਚਓ ਦਰੰਗਾ ਬਨਾਰਸ।
ਅੱਛਾ। ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ।
ਹੂੰ।
ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਉਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸਐਚਓ ਨੂੰ।
ਫਿਰ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਵਜੇ ਪੁਲਿਸ ਇੱਥੇ ਆ ਗਈ?
ਪੰਜ ਸੱਤ ਮਿੰਟ ਤੋਂ ਬਾਅਦ ਐਸਐਚਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰਾਂ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੂੰ।
ਉਹਨਾਂ ਪਤਾ ਨਹੀਂ ਲੱਗਦਾ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ। ASI ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ। ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜੀ ਬਸ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਆ। ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਵੇਖਿਆ ਤੁਸੀਂ ਜਾ ਕੇ?
ਸਰ ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ASI ਸੀ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜੀ ਬਸ ਬਾਅਦ।
ਤੁਹਾਨੂੰ ਕਿਹੜੇ ਹਸਪਤਾਲ ਦਾ ਫੋਨ ਆਇਆ?
ਐਸਐਚਓ ਦਰੰਗਾ ਬਨਾਰਸ।
ਅੱਛਾ। ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ।
ਹੂੰ।
ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਉਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸਐਚਓ ਨੂੰ।
ਫਿਰ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਵਜੇ ਪੁਲਿਸ ਇੱਥੇ ਆ ਗਈ?
ਪੰਜ ਸੱਤ ਮਿੰਟ ਤੋਂ ਬਾਅਦ ਐਸਐਚਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰਾਂ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੂੰ।
ਉਹਨਾਂ ਪਤਾ ਨਹੀਂ ਲੱਗਦਾ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ। ASI ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ।
ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਆ। ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਦੇਖਿਆ ਤੁਸੀਂ ਜਾ ਕੇ?
ਸਰ, ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ਐਸਆਈ ਸੀ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ।
ਤੁਹਾਨੂੰ ਕਿਹੜੇ ਹਸਪਤਾਲ ਦਾ ਫੋਨ ਆਏਗਾ?
ਐਸਐਚਓ ਦਰੰਗਾ ਬਨਾਰਸ।
ਅੱਛਾ। ਤੇ ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ। ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਉਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸਐਚਓ ਨੂੰ।
ਫਿਰ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਵਜੇ ਪੁਲਿਸ ਇੱਥੇ ਆ ਗਈ ਜੀ?
ਪੰਜ ਸੱਤ ਮਿੰਟ ਤੋਂ ਬਾਅਦ ਐਸਐਚਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰਾਂ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੂੰ।
ਠੀਕ ਹੈ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ। ASI ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ। ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਆ। ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਦੇਖਿਆ ਤੁਸੀਂ ਜਾ ਕੇ?
ਸਰ, ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ਐਸਆਈ ਸੀ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ।
ਤੁਹਾਨੂੰ ਕਿਹੜੇ ਹਸਪਤਾਲ ਦਾ ਫੋਨ ਆਏਗਾ?
ਐਸਐਚਓ ਦਰੰਗਾ ਬਨਾਰਸ।
ਅੱਛਾ। ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ। ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਉਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸ ਐਚ ਓ ਨੂੰ।
ਫਿਰ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਵਜੇ ਪੁਲਿਸ ਇੱਥੇ ਆ ਗਈ ਜੀ?
ਪੰਜ ਸੱਤ ਮਿੰਟ ਤੋਂ ਬਾਅਦ ਐਸ ਐਚ ਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰਾਂ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੂੰ।
ਉਹਨਾਂ ਪਤਾ ਨਹੀਂ ਲੱਗਦਾ।
ਤੇ ਐਸ ਐਚ ਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ। ਤੇ ਐਸ ਆਈ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆਹ ਸਾਹਮਣੇ ਸੇਕਣ ਦੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ। ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸ ਐਚ ਓ ਦੇ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ। ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਵੇਖਿਆ ਤੁਸੀਂ ਜਾ ਕੇ?
ਸਰ, ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸ ਐਚ ਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ਐਸਆਈ ਸੀ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆਹ ਸਾਹਮਣੇ ਸੇਕਣ ਦੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸ ਐਚ ਓ ਦੇ ਬਾਅਦ।
ਤੁਹਾਨੂੰ ਕਿਹੜੇ ਹਸਪਤਾਲ ਦਾ ਫੋਨ ਆਇਆ ਹੈਗਾ?
ਐਸ ਐਚ ਓ ਦਰੰਗਾ ਬਨਾਰਸ।
ਅੱਛਾ। ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ।
ਹੂੰ।
ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਉਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸ ਐਚ ਓ ਨੂੰ।
ਫਿਰ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਵਜੇ ਪੁਲਿਸ ਇੱਥੇ ਆ ਗਈ ਜੀ?
ਪੰਜ ਸੱਤ ਮਿੰਟ ਤੋਂ ਬਾਅਦ ਐਸ ਐਚ ਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰਾਂ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੂੰ।
ਉਹਨਾਂ ਪਤਾ ਨਹੀਂ ਲੱਗਦਾ।
ਤੇ ਐਸ ਐਚ ਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ। ਤੇ ਐਸਆਈ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆਹ ਸਾਹਮਣੇ ਸੇਕਣ ਦੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ।
ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਆ। ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਵੇਖਿਆ ਤੁਸੀਂ ਜਾ ਕੇ?
ਸਰ, ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ਐਸਆਈ ਸੀ, ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ।
ਤੁਹਾਨੂੰ ਕਿਹੜੇ ਐਸਐਚਓ ਦਾ ਫੋਨ ਆਏਗਾ?
ਐਸਐਚਓ ਦਰੰਗਾ ਬਨਾਰਸ।
ਅੱਛਾ। ਤੇ ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ। ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਉਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸਐਚਓ ਨੂੰ।
ਤੇ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਵਜੇ ਪੁਲਿਸ ਇੱਥੇ ਆ ਗਈ ਜੀ?
ਪੰਜ ਸੱਤ ਮਿੰਟ ਤੋਂ ਬਾਅਦ ਐਸਐਚਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰਾਂ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੂੰ।
ਉਹਨਾਂ ਪਤਾ ਨਹੀਂ ਲੱਗਦਾ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ। ਐਸਆਈ ਸੀ, ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ। ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਆ। ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ ਸੀ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਵੇਖਿਆ ਤੁਸੀਂ ਜਾ ਕੇ?
ਸਰ, ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ਐਸਆਈ ਸੀ, ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ।
ਤੁਹਾਨੂੰ ਕਿਹੜੇ ਐਸਐਚਓ ਦਾ ਫੋਨ ਆਏਗਾ?
ਐਸਐਚਓ ਦਰੰਗਾ ਬਨਾਰਸ।
ਅੱਛਾ। ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ।
ਹੂੰ।
ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਇਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀਗੇ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸ ਐਚ ਓ ਨੂੰ।
ਫਿਰ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਵਜੇ ਪੁਲਿਸ ਇੱਥੇ ਆ ਗਈ?
ਪੰਜ ਸੱਤ ਮਿੰਟ ਤੋਂ ਬਾਅਦ ਐਸ ਐਚ ਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰਾਂ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੂੰ।
ਉਹਨਾਂ ਪਤਾ ਨਹੀਂ ਲੱਗਦਾ।
ਤੇ ਐਸ ਐਚ ਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਡੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਡੇ। ਐਸ ਆਈ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ। ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸ ਐਚ ਓ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ। ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਦੇਖਿਆ ਤੁਸੀਂ ਜਾ ਕੇ?
ਸਰ ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸ ਐਚ ਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਡੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਡੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ਐਸ ਆਈ ਸੀ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਸੀ ਕੱਢੇ ਹੁੰਦੇ ਜਦੋਂ ਐਸ ਐਚ ਓ ਬਾਅਦ।
ਤੁਹਾਨੂੰ ਕਿਹੜੇ ਹਸਪਤਾਲ ਦਾ ਫੋਨ ਆਏਗਾ?
ਐਸ ਐਚ ਓ ਦਰੰਗਾ ਬਨਾਰਸ।
ਅੱਛਾ। ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ।
ਹੂੰ।
ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਇਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀਗੇ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸ ਐਚ ਓ ਨੂੰ।
ਫਿਰ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਵਜੇ ਪੁਲਿਸ ਇੱਥੇ ਆ ਗਈ?
ਪੰਜ ਸੱਤ ਮਿੰਟ ਤੋਂ ਬਾਅਦ ਐਸ ਐਚ ਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰਾਂ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੂੰ।
ਉਹਨਾਂ ਪਤਾ ਨਹੀਂ ਲੱਗਦਾ।
ਤੇ ਐਸ ਐਚ ਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਡੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਡੇ। ਐਸ ਆਈ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ।
ਤਿੰਨ ਚਾਰ ਖੋਲ ਲੱਗੇ ਹੀ ਕੱਢੇ ਹੁੰਦੇ ਜਦੋਂ ਐਸ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡਰ ਆ। ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਤੁਹਾਨੂੰ ਕਿਹਦਾ ਫੋਨ ਆਇਆ ਸੀ ਤੇ ਕੀ ਸਾਰਾ ਹੋਇਆ ਜਦੋਂ ਵੇਖਿਆ ਤੁਸੀਂ ਜਾ ਕੇ?
ਸਰ, ਮੇਰਾ ਨਾਮ ਕਮਲਜੀਤ ਸਿੰਘ, ਮੈਂ ਆਦੀਆਂ ਪਿੰਡ ਦਾ Sarpanch ਆ।
ਹੂੰ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ।
ਹੂੰ।
ਜਦੋਂ ਮੈਂ ਗਿਆ ਸੀ ਤੇ ਜਿਹੜਾ ਐਸਆਈ ਸੀ ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ ਤੇ ਰਜਾਈ 'ਚ ਸੁੱਤਾ ਸੀ ਜਿੱਦਾਂ।
ਪਤਾ ਕੁਛ ਕਿੰਨੀ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਸਰ ਪਤਾ, ਤਿੰਨ ਚਾਰ ਖੋਲ ਲੱਗੇ ਹੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ।
ਤੁਹਾਨੂੰ ਕਿਹੜੇ ਹਸਪਤਾਲ ਦਾ ਫੋਨ ਆਏਗਾ?
ਐਸਐਚਓ ਦਰੰਗਾ ਬਨਾਰਸ।
ਅੱਛਾ। ਜਦੋਂ ਤੁਸੀਂ ਗਏ ਉਦੋਂ ਮੌਕੇ ਤੇ ਕੀ ਹਾਲਾਤ ਸੀਗੇ?
ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡੈਥ ਹੋਈ ਹੈ। ਤੇ ਦੂਸਰੇ ਰਜਾਈ ਦੇ ਵਿੱਚ
ਕਿੱਥੇ ਕਿੱਥੇ ਗੋਲੀ ਲੱਗੀ ਦੀ ਉਹਦੇ ਕੋਈ?
ਉਹਦੇ ਆ ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ ਸਿਰ 'ਚੋਂ ਖੂਨ ਨਿਕਲਦਾ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਸੀਂ ਪਹੁੰਚੇ ਸੀ ਉੱਥੇ?
ਅੱਠ ਵਜੇ ਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਆਪਾਂ ਐਸਐਚਓ ਨੂੰ।
ਫਿਰ ਤੁਸੀਂ ਕਿਹਨੂੰ ਫੋਨ ਕੀਤਾ? ਫਿਰ ਕਿੰਨੇ ਕੁ ਵਜੇ ਪੁਲਿਸ ਇੱਥੇ ਆ ਗਈ?
ਪੰਜ ਸੱਤ ਮਿੰਟ ਤੋਂ ਬਾਅਦ ਐਸਐਚਓ ਸਾਹਿਬ ਪਹੁੰਚ ਗਏ।
ਪਿੰਡ ਦੇ ਵਿੱਚ ਕੋਈ ਸੁਣੀ ਆਵਾਜ਼ ਵੂਜ਼ ਸੁਣੀ ਕਿਹਨੇ ਗੋਲੀ ਗਾਲੀ ਜਾਂ?
ਨਹੀਂ ਸਰ, ਸਾਰੇ ਸਿਆਲ ਦੇ ਬਾਹਰ ਆਪੋ ਆਪਣੇ ਅੰਦਰ ਹੀ ਸੁੱਤੇ ਆ, ਰਾਤ ਕਿੰਨੇ ਕਿਸੇ ਨੂੰ।
ਉਹਨਾਂ ਪਤਾ ਨਹੀਂ ਲੱਗਦਾ।
ਤੇ ਐਸਐਚਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਬੰਦੇ ਫੋਨ ਨਹੀਂ ਚੁੱਕਣ ਦੇ, ਜੇ ਲਾਗੇ ਤੇ ਜਾ ਕੇ ਵੇਖਿਓ ਭਲਾ ਫੋਨ ਕਿਉਂ ਨਹੀਂ ਚੁੱਕਣ ਦੇ। ASI ਉਹਨੇ ਦੋਨੇ ਜੇਬਾਂ 'ਚ ਹੱਥ ਪਾਏ ਸੀ ਤੇ ਹੀਟਰ ਜਿੱਦਾਂ ਆ ਸਾਹਮਣੇ ਸੇਕਣ ਡੇ ਤੇ ਲਾਗੇ ਕਾਰਬਨ ਪਈ ਸੀ।
ਹੂੰ। ਅੱਛਾ।
ਜਿਹੜਾ ਦੂਜਾ ਉਹ ਰਜਾਈ ਦੇ ਵਿੱਚ ਸੀ, ਉਹਦਾ ਮੂੰਹ ਨੰਗਾ ਸੀ। ਤਿੰਨ ਚਾਰ ਖੋਲ ਲੱਗੇ ਹੀ ਕੱਢੇ ਹੁੰਦੇ ਜਦੋਂ ਐਸਐਚਓ ਬਾਅਦ। ਹਾਲਾਤ ਇਦਾਂ ਵੇਖਣ ਨੂੰ ਜਾਪਦਾ ਵੀ ਜਿੱਦਾਂ ASI ਹੀਟਰ ਸਿੱਕਣ ਦਾ ਬੈਠਾ, ਦੋਵੇਂ ਜੇਬਾਂ 'ਚ ਹੱਥ ਪਾਏ ਉਹਦੇ ਤੇ ਹੀਟਰ ਲੱਗਾ ਸੀ ਸਾਹਮਣੇ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਡਰ ਆ। ਸੱਜੀ ਸਾਈਡ ਤੇ ਕੰਨ 'ਚੋਂ ਖੂਨ ਨਿਕਲਣ ਡਿਆ ਸੀ ਤੇ ਇੱਕ ਇੱਥੇ ਦੋ ਜਗ੍ਹਾ ਤੋਂ ਖੂਨ, ਉਹਦੇ।
ਤੇ ਜਿਹੜਾ ਦੂਸਰਾ ਸੀ ਮੁਲਾਜ਼ਮ?